ਡੈਮੋਕ੍ਰੇਸੀ ਦੇ ਵਿੱਚ, ਰਾਜਨੀਤੀ ਦੇ ਵਿੱਚ ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ, ਵਿਅਕਤੀ ਵਿਸ਼ੇਸ਼ ਕੋਈ ਵੱਡਾ ਨਹੀਂ। ਡਾਕਟਰ ਸੁਖੀ ਜੀ ਨੂੰ shiromani akali dal ਨੇ ਬੜਾ ਮਾਨ ਸਤਿਕਾਰ ਦਿੱਤਾ, ਉਹਨਾਂ ਨੂੰ ਦੋ ਵਾਰ ਵਿਧਾਇਕ ਬਣਾਇਆ, ਵਿਧਾਨ ਸਭਾ ਦੇ ਵਿੱਚ ਪਾਰਟੀ ਦੇ ਚੀਫ ਵਿਪ, ਪਾਰਟੀ ਦੀ ਕੋਰ ਕਮੇਟੀ ਦੇ ਮੈਂਬਰ, ਮਾਨ ਸਤਿਕਾਰ 'ਚ ਕੋਈ ਕਮੀ ਨਹੀਂ। ਅੱਜ ਉਹਨਾਂ ਨੇ ਸੀਐਮ ਸਾਹਿਬ ਦੀ ਹਾਜ਼ਰੀ 'ਚ ਜੋ ਗੱਲ ਕਹੀ, ਉਹ ਸੀਐਮ ਸਾਹਿਬ ਤੇ ਸਵਾਲ ਖੜਾ ਹੋ ਗਿਆ। ਉਹ ਕਹਿੰਦੇ ਵੀ ਮੈਨੂੰ ਤਾਂ ਜਾਣਾ ਪਿਆ ਕਿਉਂਕਿ ਮੇਰੇ ਹਲਕੇ ਦੇ ਕੰਮ ਨਹੀਂ ਹੋ ਰਹੇ। ਤਾਂ ਫਿਰ ਇਹ ਸਵਾਲ ਸਰਕਾਰ ਤੇ ਹੈ ਕਿ ਕੀ ਸਰਕਾਰ ਜਿਹੜੇ ਵਿਰੋਧੀ ਧਿਰ ਦੇ ਐਮਐਲਏ ਨੇ ਉਹਨਾਂ ਦੇ ਕੰਮ ਰੋਕ ਕੇ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਜਾਂ ਤਾਂ ਸਰਕਾਰ 'ਚ ਸ਼ਾਮਲ ਹੋ ਫਿਰ ਕੰਮ ਹੋਣਗੇ, ਕਿਉਂਕਿ ਕੰਮ ਤਾਂ ਸਾਰਿਆਂ ਦੇ ਹੋਣੇ ਚਾਹੀਦੇ ਨੇ। ਮੁੱਖ ਮੰਤਰੀ ਸਰਕਾਰ ਪੰਜਾਬ ਦੀ ਬਿਹਤਰੀ ਵਾਸਤੇ ਹੈ, ਆਮ ਆਦਮੀ ਪਾਰਟੀ ਦੀ ਬਿਹਤਰੀ ਵਾਸਤੇ ਨਹੀਂ। ਪਰ ਇੱਕ ਗੱਲ ਦੀ ਮਨ ਨੂੰ ਬੜੀ ਸੰਤੁਸ਼ਟੀ ਹੋਈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਦੇਖੋ ਜੀ ਕਿੰਨੇ ਚੰਗੇ ਇਨਸਾਨ ਨੇ, ਇਮਾਨਦਾਰ, ਬੇਦਾਗ, ਸੁਲਝੇ ਹੋਏ, ਪੰਜਾਬ ਦੀ ਗੱਲ ਕਰਨ ਵਾਲੇ, ਇੱਕ ਡਾਕਟਰ ਆਪਣੀ ਕਲੀਨਿਕ ਚਲਾਉਂਦੇ, ਲੋਕਾਂ ਦੀ ਸੇਵਾ ਕਰਦੇ। ਤੇ ਮੁੱਖ ਮੰਤਰੀ ਸਾਹਿਬ ਫਿਰ ਉਹ ਚੁਆਇਸ ਕਿਹਦੀ ਨੇ? shiromani akali dal ਦੀ। ਇੱਥੋਂ ਸਪਸ਼ਟ ਹੁੰਦਾ ਕਿ shiromani akali dal ਕਿੰਨੇ ਸਾਫ਼ ਛਵੀ ਵਾਲੇ ਉਮੀਦਵਾਰਾਂ ਨੂੰ ਮੌਕਾ ਦੇ ਰਿਹਾ। ਤੇ ਮੁੱਖ ਮੰਤਰੀ ਸਾਹਿਬ ਦੇ ਉਮੀਦਵਾਰ ਕੌਣ ਹੈ? ਕਟਾਰੂ ਚੱਕ, ਬਲਕਾਰ ਸਿੰਘ ਜਿਹੜੇ ਸ਼ੋਸ਼ਣ ਦੇ ਕੇਸਾਂ 'ਚ ਨੇ, ਅਮਿਤ ਰਤਨ, ਸਰਾਰੀ, ਵਿਜੇ ਸਿੰਗਲਾ ਜਿਹੜੇ ਕਰਪਸ਼ਨ 'ਚ ਨੇ। ਸੋ ਇਹ ਦਿਖਾਉਂਦਾ ਕਿ ਦੋਨੋਂ ਪਾਰਟੀਆਂ 'ਚ ਕਿੱਡਾ ਵੱਡਾ ਅੰਤਰ ਹੈ। ਪਰ ਠੀਕ ਹੈ, ਅੱਜ ਡਾਕਟਰ ਸੁਖੀ ਨੇ ਅਗਰ ਕੋਈ ਪਲੇਟਫਾਰਮ ਚੂਜ਼ ਕੀਤਾ, ਉਹ ਜਿਹੜੀ ਗੱਲਾਂ ਕਰਕੇ ਗਏ ਨੇ ਉਹਨਾਂ ਨੇ ਆਪਣੇ ਕਾਰਨ ਵੀ ਦੱਸਤੇ ਕਿ ਮੇਰੇ ਕੰਮ ਨਹੀਂ ਹੋ ਰਹੇ ਸੀ, ਮੈਂ ਦੂਜੀ ਵਾਰ ਵਿਧਾਇਕ ਬਣਿਆ। shiromani akali dal ਆਪਣੇ ਸਿਧਾਂਤਾਂ ਤੇ ਆਪਣੇ ਸੰਘਰਸ਼ ਦੀ ਲੜਾਈ ਲੜ ਰਿਹਾ। ਸਾਡੀ ਲੜਾਈ ਨਿਰੰਤਰ ਜਾਰੀ ਹੈ। ਲੋਕ ਸੰਘਰਸ਼ ਚਾਹੁੰਦੇ ਨੇ, ਲੋਕ ਜਾਂਦੇ ਨੇ, ਸੰਘਰਸ਼ ਕਦੇ ਛੋਟੇ ਨਹੀਂ ਪੈਂਦੇ, ਵਿਚਾਰਧਾਰਾ ਕਦੇ ਛੋਟੀ ਨਹੀਂ ਪੈਂਦੀ।
ਲੀਫਲੈਟ ਦੀ ਬੇਲ ਨੂੰ ਚੈਲੰਜ ਕਰਾਂਗੇ ਦੁਬਾਰਾ ਜਾਂ?
ਡੇਰਾ ਰਾਮ ਰਹੀਮ ਤੋਂ ਲੈ ਕੇ ਜਿੰਨੇ ਇਸ ਕੇਸ ਨਾਲ ਲੋਕ ਜੁੜੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੈਂ ਬਤੌਰ ਵਕੀਲ ਦੇ ਪਿਛਲੇ 3 ਸਾਲਾਂ ਤੋਂ ਤਾਂ ਹਾਈ ਕੋਰਟ ਹੋ ਗਿਆ ਸਾਨੂੰ, ਉਸ ਤੋਂ ਪਹਿਲਾਂ ਜਿਹੜੀ ਕਲੋਜ਼ਰ ਰਿਪੋਰਟ ਨੂੰ 6 ਸਾਲ ਹੋ ਗਏ, ਫੀਲਡ ਦੇ ਵਿੱਚ ਲੜਾਈ ਲੜ ਰਹੇ ਹਾਂ ਤੇ ਲੜਾਈ ਨਿਰੰਤਰ ਜਾਰੀ ਹੈ। ਕਲੋਜ਼ਰ ਰਿਪੋਰਟ ਵੀ ਵਾਪਸ ਕਰਾਈ, ਇਹ ਜਿਹੜੀ ਸਟੇ ਹੈ ਇਹ ਸਟੇ ਵੀ ਹਾਈ ਕੋਰਟ ਤੋਂ ਖੁਲਾਵਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਖੜੇ ਕਰਾਂਗੇ। ਪਰ ਹਾਂ, ਮੈਂ ਫੇਰ ਭਗਵੰਤ ਮਾਨ ਸਾਹਿਬ ਨੂੰ ਸਵਾਲ ਕਰਦਾ ਕਿ ਗ੍ਰਹਿ ਮੰਤਰੀ ਇਹ ਦੱਸ ਦੇਣ ਕਿ ਕੀ ਪੰਜਾਬ ਦੇ ਵਿੱਚ ਕਾਨੂੰਨ ਦੇ ਵਿੱਚ ਕੋਈ ਚੇਂਜਸ ਹੋਈਆਂ ਨੇ ਕਿ ਪੀਓ ਜੇ ਦੋ ਕੇਸਾਂ ਦੇ ਵਿੱਚ ਹੈ, ਇੱਕ ਚ ਬੇਲ ਕਰਾ ਕੇ ਛੱਡ ਦੋ। ਇਹ ਗ੍ਰਹਿ ਮੰਤਰੀ ਦਾ ਡੋਮੇਨ ਹੈ ਤੇ ਗ੍ਰਹਿ ਮੰਤਰੀ ਐਕਸਪਲੇਨ ਕਰਨ ਇਸ ਗੱਲ ਨੂੰ।
ਕਲੇਰ ਸਾਹਿਬ, ਜਿਹੜੇ ਤੁਹਾਡੇ ਵਿਧਾਇਕ ਅੱਜ ਸ਼ਾਮਲ ਹੋਏ ਨੇ, ਉਹ ਸਰਕਾਰ ਦੀ ਬੜੀ ਵਾਹਵਾਹੀ ਕਰਦੇ ਹੋਏ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹ ਕਹਿੰਦੇ ਕਿ ਮੁੱਖ ਮੰਤਰੀ ਨੇ ਜਿਹੜੇ ਕੰਮ ਕੀਤੇ ਨੇ, ਕਰਪਸ਼ਨ ਖਿਲਾਫ ਇੱਕ ਵਾਰ ਮੈਸੇਜ ਦੇਣ ਤੇ ਨਾਲ ਹੀ ਉਸ ਅਧਿਕਾਰੀ ਖਿਲਾਫ ਕਾਰਵਾਈ ਹੋ ਗਈ। ਮੈਡੀਕਲ ਕਾਲਜ ਦੀ ਮੰਗ ਕੀਤੀ, ਨਾਲ ਹੀ ਉਹਨਾਂ ਨੇ ਮੈਡੀਕਲ ਕਾਲਜ ਦੀ ਮੰਗ ਵੀ ਪੂਰੀ ਕਰਤੀ। ਉਹ ਪੂਰੀ ਵਾਹਵਾਹੀ ਕਰ ਰਹੇ ਸੀ ਔਰ ਉਹ ਲੀਡਰ ਜਿਹੜੇ shiromani akali dal ਦੇ ਵਿਧਾਨ ਸਭਾ ਦੇ ਵਿੱਚ ਵਿਧਾਇਕ ਦਲ ਦੇ ਲੀਡਰ ਹੋਣ, ਉਹ ਅਗਰ ਅੱਜ ਵਾਹਵਾਹੀ ਕਰ ਰਹੇ ਨੇ ਤੇ ਫਿਰ ਤੁਸੀਂ ਅਕਾਲੀ ਦਲ ਨੂੰ ਕਿੱਥੇ ਖੜਾ ਪਾ ਰਹੇ ਹੋ?
ਨਹੀਂ, ਚਲੋ ਅੱਜ ਤਾਂ ਉਹ ਸ਼ਾਮਲ ਹੋਏ ਨੇ ਜੀ, ਮੁੱਖ ਮੰਤਰੀ ਦੀ ਹਾਜ਼ਰੀ 'ਚ ਉਹਨਾਂ ਨੇ ਕੋਈ ਤਾਂ ਚੰਗੀ ਗੱਲ ਕਹਿਣੀ ਹੈ। ਪਰ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਤਾਂ ਕਹਿੰਦੇ ਵੀ ਮੇਰੇ ਨਾਲ ਮੈਡੀਕਲ ਕਾਲਜ ਬਣਾਉਣ ਦਾ ਵਾਅਦਾ ਕੀਤਾ, ਬਣਾਇਆ ਨਹੀਂ, ਵਾਅਦਾ ਕੀਤਾ। ਦੂਜਾ ਇੱਕ ਅਫਸਰ ਦੀ ਬਦਲੀ। ਮੈਂ ਦੋ ਕੋਈ ਵੱਡੇ ਕਾਰਨ ਨਹੀਂ ਮੰਨਦਾ ਕਿ ਐਡੀ ਵੱਡੇ ਸ਼ਖਸੀਅਤ ਹੋਣ, ਦੋ ਵਾਰੀ ਐਮਐਲਏ ਹੋਣ, ਉਹ ਇੰਨੀ ਦੋ ਛੋਟੀਆਂ ਗੱਲਾਂ ਤੇ ਚਲੇ ਗਏ। ਕਾਰਨ ਬਹੁਤ ਹੋਰ ਹੁੰਦੇ ਨੇ, ਪਰ ਕਿਉਂਕਿ ਇਹ ਡੈਮੋਕ੍ਰੇਸੀ ਹੈ, ਹਰ ਇੱਕ ਬੰਦੇ ਨੂੰ ਇਜਾਜ਼ਤ ਹੈ ਕਿ ਉਹ ਕਿਸੇ ਵੀ ਪਲੇਟਫਾਰਮ ਤੇ ਜਾ ਸਕਦਾ ਹੈ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਬੰਗਾ ਹਲਕਾ, ਉਹਨੇ shiromani akali dal ਦੇ ਜਿਹੜਾ ਨੁਮਾਇੰਦਾ ਸੀ ਉਹਨੂੰ ਚੋਣ ਜਿਤਾਈ ਹੈ। ਸੋ ਮੈਂ ਡਾਕਟਰ ਸੁੱਖੀ ਸਾਹਿਬ ਨੂੰ ਬੇਨਤੀ ਕਰਦਾ ਕਿ ਹੁਣ ਆਪਣਾ ਅਹੁਦਾ ਛੱਡ ਕੇ ਦੁਬਾਰਾ ਇੱਕ ਵਾਰੀ ਲੋਕਾਂ ਦੀ ਹੁਣ ਦੁਬਾਰਾ ਵੋਟ ਲੈ ਲੈਣ, ਕਿਉਂਕਿ ਉਹ ਭਗਤ ਸਿੰਘ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ, ਤੇ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਲੋਕਾਂ ਨੇ shiromani akali dal ਦੇ ਕੰਮਾਂ ਤੇ ਮੋਹਰ ਲਾਈ ਸੀ, ਪਾਰਟੀ ਦੀ ਪਾਲਿਸੀਆਂ ਤੇ ਮੋਹਰ ਲਾਈ ਸੀ, ਤੇ ਉਹ ਦੁਬਾਰਾ ਉਹਨਾਂ ਨੂੰ ਹੁਣ ਲੈ ਲੈਣਾ ਚਾਹੀਦਾ ਲੋਕਾਂ ਤੋਂ ਜਾ ਕੇ ਵੋਟ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਵਿਧਾਇਕੀ ਛੱਡਣ ਉਹ?
ਨਹੀਂ, ਨੈਤਿਕਤਾ ਕਹਿੰਦੀ ਹੈ ਜੀ, ਮੈਂ ਨਹੀਂ ਕਹਿੰਦਾ, ਨੈਤਿਕਤਾ ਕਹਿੰਦੀ ਹੈ ਕਿ ਜਦੋਂ ਆਪਾਂ ਪਾਰਟੀ ਪਲੇਟਫਾਰਮ ਛੱਡ ਕੇ ਦੂਜੇ ਪਲੇਟਫਾਰਮ ਤੇ ਚਲੇ ਗਏ, ਸ਼ਾਮਲ ਹੋ ਗਏ ਪਾਰਟੀ 'ਚ, ਤਾਂ ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੁਬਾਰਾ ਚੋਣ ਲੜਨੀ ਚਾਹੀਦੀ।
ਲੇਕਿਨ ਉਹ ਕਹਿੰਦੇ ਕਿ ਮੈਂ ਕਾਨੂੰਨ ਦੇ ਮੁਤਾਬਿਕ ਹੀ ਫੈਸਲਾ ਲਵਾਂਗਾ। ਕਿਆ shiromani akali dal ਸਪੀਕਰ ਸਾਹਿਬ ਨੂੰ ਕੋਈ ਲੈਟਰ ਲਿਖਣ ਜਾ ਰਹੀ ਹੈ ਕਿ ਉਹਨਾਂ ਦੀ ਵਿਧਾਇਕੀ ਤੋਂ ਉਹਨਾਂ ਨੂੰ ਬਾਹਰ ਕੀਤਾ ਜਾਏ?
ਚਲੋ ਚਲੋ, ਕਾਨੂੰਨ ਤਾਂ ਇਹੀ ਕਹਿੰਦਾ ਵੀ ਛੱਡਣੀ ਚਾਹੀਦੀ ਹੈ, ਬਾਕੀ ਮੈਂ ਉਹਨਾਂ ਤੇ ਛੱਡਦਾ, ਹਲੇ ਉਹ ਵੀ ਘੋਖ ਲੈਣ। ਕਾਨੂੰਨ ਸਪਸ਼ਟ ਹੈ, ਕਾਨੂੰਨ ਕਹਿੰਦਾ ਕਿ ਉਹਨਾਂ ਨੂੰ ਛੱਡਣੀ ਚਾਹੀਦੀ।
ਲੇਕਿਨ ਕਲੇਰ ਸਾਹਿਬ, ਲਗਾਤਾਰ ਜਿਹੜੇ ਪਾਰਟੀ ਦੇ ਲੀਡਰ ਪਾਰਟੀ ਨੂੰ ਛੱਡ ਰਹੇ ਨੇ, ਤਿੰਨ ਵਿਧਾਇਕ ਬਣੇ ਸੀ shiromani akali dal ਦੇ, ਮਨਪ੍ਰੀਤ ਅਯਾਲੀ ਜਿਹੜੇ ਨੇ ਉਹ ਅੱਡ ਚੱਲਦੇ ਨਜ਼ਰ ਆ ਰਹੇ ਨੇ, ਇੱਕ ਵਿਧਾਇਕ ਰਹਿ ਗਿਆ shiromani akali dal ਦਾ ਸਿੱਧੇ ਤੌਰ ਤੇ ਵਿਧਾਨ ਸਭਾ ਦੇ ਵਿੱਚ। ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਮਸਲੇ ਦੀ ਹੁਣ ਹਿਮਾਇਤ ਕਰੋਗੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉੱਥੇ ਮਸਲੇ ਚੱਕੇ ਜਾਂਦੇ ਨੇ, ਉੱਥੇ ਸਵਾਲ ਸਰਕਾਰ ਤੋਂ ਹੁੰਦੇ ਨੇ। ਹੁਣ ਇੱਕ ਵਿਧਾਇਕ ਦੇ ਬਲਬੂਤੇ ਤੇ ਕਿਆ ਅਕਾਲੀ ਦਲ ਉੱਥੇ ਲੋਕਾਂ ਦੀ ਆਵਾਜ਼ ਬਣ ਪਾਊਗਾ?
ਨਹੀਂ, ਮਨਪ੍ਰੀਤ ਇਆਲੀ ਸਾਹਿਬ ਨੇ ਕੋਈ ਤੁਹਾਨੂੰ ਕੱਲਿਆਂ ਨੂੰ ਦੱਸਿਆ ਕੁਝ? ਸਾਨੂੰ ਤਾਂ ਪਤਾ ਨਹੀਂ। ਸਾਡੇ ਤੋਂ ਅੱਜ ਵੀ ਪਾਰਟੀ ਦੇ ਸਤਿਕਾਰਯੋਗ ਲੀਡਰ ਨੇ, ਪਾਰਟੀ ਦੇ ਵਿਧਾਨ ਸਭਾ ਦੇ ਵਿੱਚ ਮਸਲੇ ਚੱਕਦੇ ਨੇ। ਤੁਹਾਡੇ ਨਾਲ ਕੋਈ ਨਿੱਜੀ ਤੌਰ ਤੇ ਤਾਂ ਮੈਨੂੰ ਪਤਾ ਨਹੀਂ ਕਿ ਤੁਸੀਂ ਇਹ ਗੱਲ ਕਿੱਦਾਂ ਕਹਿਤੀ। ਦੂਜੀ ਗੱਲ ਹੈ ਕਿ ਪਾਰਟੀਆਂ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। shiromani akali dal 104 ਸਾਲ ਪੁਰਾਣੀ ਪਾਰਟੀ ਹੈ, 18 ਸਾਲ ਰਾਜ ਕੀਤਾ, ਬਾਕੀ ਸਮਾਂ ਇਸ ਪਾਰਟੀ ਨੇ ਸੰਘਰਸ਼ ਕੀਤਾ। 89 ਦੇ ਵਿੱਚ ਇੱਕ ਹਾਲਾਤ ਬਣੇ ਕਿ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ, ਸਿਮਰਨਜੀਤ ਮਾਨ ਸਾਹਿਬ ਦੇ ਸਾਰੇ ਕੈਂਡੀਡੇਟ ਐਮਪੀ ਜਿੱਤੇ। ਉਸ ਤੋਂ ਬਾਅਦ shiromani akali dal ਨੇ 97 ਤੋਂ 2002 92 ਐਮਐਲਏ ਨਾਲ ਸਰਕਾਰ ਬਣਾਈ। ਫਿਰ 2007 ਤੋਂ 2017 ਪੰਜਾਬ 'ਚ ਹਿਸਟਰੀ ਸੀ ਕਿ ਕੋਈ ਸਰਕਾਰ ਰਿਪੀਟ ਕੀਤੀ। ਸੋ ਡੈਮੋਕ੍ਰੇਸੀ ਇਹ ਲੋਕਾਂ ਦੀ ਆਵਾਜ਼ ਹੈ, ਇਹ ਲੋਕਾਂ ਦਾ ਫਤਵਾ ਹੈ, ਤਾਂ ਸਾਰਿਆਂ ਨੂੰ ਸਿਰ ਮੱਥੇ ਲੈਣਾ ਚਾਹੀਦਾ। ਇਹ ਲੋਕ ਫੈਸਲਾ ਕਰਨਗੇ ਕਿ ਕੌਣ ਪੰਜਾਬ ਦੀ ਸੇਵਾ ਕਰੂ।